ਸੁਰ ਸਿੰਘ ਦੇ ਵਿੱਚ ਜਿਹੜਾ ਬੂਥ ਬਹੁਤ ਚੜ੍ਹਦੀ ਕਲਾ ਦੇ ਨਾਲ BJP ਦਾ ਲੱਗਾ ਹੈ। ਵਿਧਾਨ ਸਭਾ ਹਲਕਾ ਖੇਮਕਰਨ ਦੇ ਵਿੱਚੋਂ ਜਿੱਤ ਭਾਜੀ ਮੰਨਾ ਜੀ ਦੀ ਬਹੁਤ ਚੜ੍ਹਦੀ ਕਲਾ ਦੇ ਨਾਲ ਹੋਏਗੀ।
ਜੀ, ਐਤਕੀਂ ਉਤਸ਼ਾਹ ਹੈ ਲੋਕਾਂ ਦੇ ਵਿੱਚ, ਵੋਟਾਂ ਪੂਰੇ ਜ਼ੋਰ ਸ਼ੋਰ ਨਾਲ ਪੈ ਰਹੀਆਂ।
ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਲੈ ਕੇ ਚੱਲ ਰਹੇ ਹੋ?
2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ BJP ਦੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਆ।
ਇੱਥੇ ਵੀ ਮੋਦੀ ਸਾਹਿਬ ਮੈਨੂੰ ਜਾਪਦਾ ਵੀ ਕਾਮਯਾਬ ਹੋ ਜਾਣਾ।
ਵਾਹ।
ਤੇ ਸੈਂਟਰ 'ਚ ਤਾਂ ਅੱਗੇ ਤਿੰਨ ਵਾਰੀ ਹੋ ਗਏ ਆ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ?
ਲੋਕਾਂ ਵੱਲੋਂ ਤਾਂ ਪਰੇ ਹੀ ਗੱਲਾਂ, ਗੁਰਦਿਆਲ ਸਿੰਘ ਛੱਡ ਦੇ ਗੱਲ ਕੇ। ਆਹ ਸਾਰੇ ਜਿਹੜਾ ਕਿਹੜਾ ਉਹ ਆਂਹਦਾ ਸਾਨੂੰ ਫੁੱਲ ਦੇ ਦਿਓ ਦਵਾ ਦਵ।
ਵਾਹ।
ਅਸੀਂ ਫੁੱਲ ਤੇ ਵੋਟ ਪਾ ਕੇ ਆਉਣੀ।
ਜੀ।
ਮੈਂ ਨਾ ਪਰੇ ਹੀ ਗੱਲਾਂ ਹੋਈਆਂ ਪਈਆਂ, ਕੋਈ ਪੁੱਛ ਨਾ ਕੇ।
ਸੈਂਟਰ ਦੇ ਵਿੱਚ ਮੋਦੀ ਸਰਕਾਰ ਦੂਜੀ ਵਾਰ, ਤੀਜੀ ਵਾਰ ਸਰਕਾਰ ਬਣਨ ਜਾ ਰਹੀ ਆ।
ਬਿਲਕੁਲ।
ਤੇ ਪੰਜਾਬ ਦੇ ਵਿੱਚ ਵੀ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਵਾ, ਮੋਦੀ ਸਾਹਿਬ ਦੇ ਕੰਮਾਂ ਤੋਂ ਖੁਸ਼ ਆ, ਗਰੀਬ ਜਨਤਾ ਵੀ ਖੁਸ਼ ਆ, ਸਾਰਾ ਵਰਗ ਖੁਸ਼ ਆ ਜੀ।
ਮਾਝੇ ਦਾ ਸਭ ਤੋਂ ਵੱਡਾ ਪਿੰਡ, ਲਗਭਗ 13-14 ਹਜ਼ਾਰ ਵੋਟ ਹੈ ਇਸ ਪਿੰਡ ਦੀ ਤੇ ਪਹਿਲੀ ਵਾਰ ਇੱਥੇ ਹੋਇਆ ਹੈ ਕਿ BJP ਦਾ ਬੂਥ ਜਿਹੜਾ ਉਹ ਲੱਗਿਆ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ ਕਿ BJP ਨੇ ਪਹਿਲੀ ਵਾਰੀ ਪਿੰਡ ਦੇ ਵਿੱਚ ਬੂਥ ਲਗਾਇਆ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਹਲਕਾ ਖਡੂਰ ਸਾਹਿਬ ਦੇ ਵਿੱਚ ਮੌਜੂਦ ਹਾਂ ਤੇ ਮਾਝੇ ਦਾ ਸਭ ਤੋਂ ਵੱਡਾ ਪਿੰਡ, ਲਗਭਗ 13-14 ਹਜ਼ਾਰ ਵੋਟ ਹੈ ਇਸ ਪਿੰਡ ਦੀ ਤੇ ਪਹਿਲੀ ਵਾਰ ਇੱਥੇ ਹੋਇਆ ਹੈ ਕਿ BJP ਦਾ ਬੂਥ ਜਿਹੜਾ ਉਹ ਲੱਗਿਆ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ ਕਿ BJP ਨੇ ਪਹਿਲੀ ਵਾਰੀ ਪਿੰਡ ਦੇ ਵਿੱਚ ਬੂਥ ਲਗਾਇਆ। ਕਰਦੇ ਹਾਂ ਗੱਲਬਾਤ ਉਹਨਾਂ ਦੇ ਵਰਕਰਾਂ ਦੇ ਨਾਲ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਵੀਰ ਜੀ ਤੁਹਾਡਾ, ਜਿਹੜਾ ਨੇ ਤੁਸੀਂ ਲਾਈਵ ਜਿਹੜਾ ਚੈਨਲ ਦਿਖਾ ਰਹੇ ਜੇ। ਸਾਰੇ ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜਾ ਕਿ ਐਸਸੀ ਭਾਈਚਾਰਾ, ਕਿਸਾਨ ਭਾਈਚਾਰਾ, ਮਜ਼ਦੂਰ, ਹਰ ਇੱਕ ਵਰਗ ਨੇ ਜਿਹੜਾ ਵਾ BJP ਨੂੰ ਬਹੁਤ ਬਹੁਮਤ ਦੇ ਨਾਲ ਸਮਰਥਨ ਦਿੱਤਾ ਹੈ ਤੇ ਆਉਣ ਵਾਲੇ 2027 ਦੇ ਵਿੱਚ ਜਿਹੜੀ BJP ਦੀ ਸਰਕਾਰ ਅਟੁੱਟ ਤੇ ਬਹੁਤ ਬਹੁਮਤ ਨਾਲ ਬਣਨੀ ਆ। ਜਿਸ ਤਰ੍ਹਾਂ ਕਿ ਐਤਕੀ ਤੁਸੀਂ ਸੁਰ ਸਿੰਘ ਦੇ ਵਿੱਚ ਜਿਹੜਾ ਬੂਥ ਬਹੁਤ ਚੜ੍ਹਦੀ ਕਲਾ ਦੇ ਨਾਲ BJP ਦਾ ਲੱਗਾ ਹੈ। ਵਿਧਾਨ ਸਭਾ ਹਲਕਾ ਖੇਮਕਰਨ ਦੇ ਵਿੱਚੋਂ ਜਿੱਤ ਭਾਜੀ ਮੰਨਾ ਜੀ ਦੀ ਬਹੁਤ ਚੜ੍ਹਦੀ ਕਲਾ ਦੇ ਨਾਲ ਹੋਏਗੀ, ਬਹੁਤ ਚੜ੍ਹਦੀ ਕਲਾ ਦੇ ਨਾਲ ਹੋਏਗੀ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਸ ਤਰ੍ਹਾਂ ਜੀ, ਸੈਂਟਰ ਦੇ ਵਿੱਚ ਮੋਦੀ ਸਰਕਾਰ ਦੂਜੀ ਵਾਰ, ਤੀਜੀ ਵਾਰ ਸਰਕਾਰ ਬਣਨ ਜਾ ਰਹੀ ਆ।
ਬਿਲਕੁਲ।
ਤੇ ਪੰਜਾਬ ਦੇ ਵਿੱਚ ਵੀ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਵਾ, ਮੋਦੀ ਸਾਹਿਬ ਦੇ ਕੰਮਾਂ ਤੋਂ ਖੁਸ਼ ਆ, ਗਰੀਬ ਜਨਤਾ ਵੀ ਖੁਸ਼ ਆ, ਸਾਰਾ ਵਰਗ ਖੁਸ਼ ਆ ਜੀ।
ਕੀ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਲੈ ਕੇ ਚੱਲ ਰਹੇ ਹੋ?
2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਸਰਕਾਰ BJP ਦੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਆ।
ਜੀ ਜੀ, ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਐਤਕੀਂ ਉਤਸ਼ਾਹ ਹੈ ਲੋਕਾਂ ਦੇ ਵਿੱਚ, ਵੋਟਾਂ ਪੂਰੇ ਜ਼ੋਰ ਸ਼ੋਰ ਨਾਲ ਪੈ ਰਹੀਆਂ। ਮਤਲਬ ਇੱਥੇ ਵੀ ਮੋਦੀ ਸਾਹਿਬ ਮੈਨੂੰ ਜਾਪਦਾ ਵੀ ਕਾਮਯਾਬ ਹੋ ਜਾਣਾ।
ਵਾਹ।
ਤੇ ਸੈਂਟਰ 'ਚ ਤਾਂ ਅੱਗੇ ਤਿੰਨ ਵਾਰੀ ਹੋ ਗਏ ਆ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ?
ਲੋਕਾਂ ਵੱਲੋਂ ਤਾਂ ਪਰੇ ਹੀ ਗੱਲਾਂ, ਗੁਰਦਿਆਲ ਸਿੰਘ ਛੱਡ ਦੇ ਗੱਲ ਕੇ। ਆਹ ਸਾਰੇ ਜਿਹੜਾ ਕਿਹੜਾ ਉਹ ਆਂਹਦਾ ਸਾਨੂੰ ਫੁੱਲ ਦੇ ਦਿਓ ਦਵਾ ਦਵ।
ਵਾਹ।
ਅਸੀਂ ਫੁੱਲ ਤੇ ਵੋਟ ਪਾ ਕੇ ਆਉਣੀ।
ਜੀ।
ਮੈਂ ਨਾ ਪਰੇ ਹੀ ਗੱਲਾਂ ਹੋਈਆਂ ਪਈਆਂ, ਕੋਈ ਪੁੱਛ ਨਾ ਕੇ।
ਜੀ ਜੀ, ਇਹ ਪਲਾਨਿੰਗ ਆਉਣ ਵਾਲੇ ਸਮੇਂ ਤੱਕ ਵੀ ਚੱਲਦੀ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਾਰ ਵੀ ਹੁੰਗਾਰਾ ਜਿਹੜਾ ਵਾ BJP ਨੂੰ ਵੀ ਮਾਝੇ ਦੇ ਵਿੱਚੋਂ ਵੱਡਾ ਹੁੰਗਾਰਾ ਮਿਲ ਰਿਹਾ ਹੈ।
ਤੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੀਆਂ ਚੋਣਾਂ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਸੈਂਟਰ ਦੇ ਵਿੱਚ ਤਾਂ ਮੋਦੀ ਸਰਕਾਰ ਆਏਗੀ ਆਏਗੀ, ਪਰ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਮੋਦੀ ਸਾਹਿਬ ਚੰਗੀ ਪਰਫਾਰਮੈਂਸ ਦਿਖਾਉਣਗੇ। ਆਪਾਂ ਇਕੱਲੇ ਇਕੱਲੇ ਬੂਥ ਤੇ ਜਾਵਾਂਗੇ, ਦੂਜੇ ਬੂਥਾਂ ਦਾ ਵੀ ਹਾਲ ਚਾਲ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਜੁੜੇ ਰਹਿਣਾ ਸਾਡੇ ਨਾਲ Surkhab Tv। ਧੰਨਵਾਦ।